ਅੰਮ੍ਰਿਤ ਸੰਚਾਰ ਹੋਣ ਤੇ ਗੁਰੂ ਦੇ ਪਿਆਰੇ ਗੁਰੂ ਦੇ ਨਾਲ ਜੁੜਨ, ਕਿਉਂਕਿ ਅਸੀਂ ਗੁਰਸਿੱਖੀ ਤੋਂ ਬਹੁਤ ਦੂਰ ਚਲੇ ਗਏ ਬੱਚੇ ਸਾਡੇ। ਸਾਡੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਚੇਤੇ ਨਹੀਂ, ਪੰਜ ਪਿਆਰਿਆਂ ਦੇ ਨਾਮ ਚੇਤੇ ਨਹੀਂ, ਤੇ ਸਟੋਰੀ ਜਿਹੜੀ ਫਿਲਮ ਦੀ ਮਰਜ਼ੀ ਸਾਡੇ ਕੋਲੋਂ ਸੁਣ ਲਓ।
ਨਗਰ ਦੇ ਭਾਗ ਚੰਗੇ ਆ। ਸਾਡੇ ਕੋਲ ਜਿਹੜੇ ਵੀ ਸਿੰਘ NRI ਆ ਨਾ, ਉਹ ਮਾਇਆ ਭੇਜਦੇ ਆ, ਪਰ ਉਹ ਨਾਲ ਹੀ ਕਹਿੰਦੇ ਆ ਵੀ ਕਿਤੇ ਚੰਗੇ ਕੰਮ ਤੇ ਲੱਗੇ।
ਗੁਰਦੁਆਰੇ ਦੇ ਆਲੀਸ਼ਾਨ ਕਾਫੀ ਦੇਖੇ ਗਏ ਨੇ, ਪਰ ਜਿਹੜੇ ਉਹਨਾਂ ਦੇ ਵਿੱਚ ਗ੍ਰੰਥੀ ਨੇ, ਉਹਨਾਂ ਦੀ ਕਿਤੇ ਨਾ ਕਿਤੇ ਦੇਖੀ ਜਾਵੇ 3000 ਜਾਂ 3500 ਰੁਪਏ ਤੋਂ ਜਿਹੜੀ ਤਨਖਾਹ ਉਹਨਾਂ ਦੀ ਵੱਧ ਨਹੀਂ। ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਸਕੂਲ ਬੱਚੇ ਪੜ੍ਹਦੇ ਨੇ, ਉਹਨਾਂ ਦੀਆਂ ਕਾਪੀਆਂ ਪੈਨਸਲਾਂ, ਉਹਨਾਂ ਦਾ ਘਰ ਦਾ ਆਪਣਾ ਖਰਚਾ ਹੈ। ਇਹਨਾਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਨਹੀਂ। ਇਹਨਾਂ ਗੱਲ ਤੋਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਸਭ ਤੋਂ ਪਹਿਲਾਂ ਮਝੈਲ PRO TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਮੇਲੇ ਹੁੰਦੇ ਨੇ, ਮੇਲਿਆਂ ਦੇ ਉੱਤੇ ਲੱਖਾਂ ਰੁਪਇਆ ਜਿਹੜਾ ਲਗਾ ਦਿੱਤਾ ਜਾਂਦਾ ਹੈ। ਕਦੀ ਕੋਈ ਕਲਾਕਾਰ ਹੈ, ਕੋਈ ਕਿਸੇ ਦਾ ਲੱਕ ਗਿਣਦਾ ਹੈ, ਕੋਈ ਕਿਸੇ ਦੀ ਧੌਣ ਗਿਣਦਾ ਹੈ। ਸਾਡੀਆਂ ਭੈਣਾਂ ਉੱਥੇ ਗਾਣੇ ਸੁਣਦੀਆਂ ਨੇ, ਪਰ ਤੁਹਾਨੂੰ ਪਿੰਡ ਦੇਲਾਂਵਾਲ ਦੇ ਵਿੱਚ ਲੈ ਕੇ ਆਇਆ, ਜਿੱਥੇ ਇੱਕ ਵਿਲੱਖਣ ਕੰਮ ਜਿਹੜਾ ਹੈ ਵਿਸਾਖੀ ਦੇ ਤਿਉਹਾਰ ਤੇ ਜਿਹੜਾ ਉਹ ਕੀਤਾ ਗਿਆ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜਾਂ ਪਿਆਰਿਆਂ ਦੀ ਜਿਹੜੀ ਟੀਮ ਹੈ ਇੱਥੇ ਪਹੁੰਚ ਚੁੱਕੀ ਹੈ। ਇੱਥੇ ਅੰਮ੍ਰਿਤ ਸੰਚਾਰ ਵੀ ਜਿਹੜਾ ਹੈ ਵਿਸਾਖੀ ਵਾਲਾ ਦਿਨ ਹੈ, ਹੋ ਰਿਹਾ ਹੈ। ਛੋਟੇ ਛੋਟੇ ਬੱਚਿਆਂ ਦਾ ਮਾਣ ਵਧਾਉਣ ਵਾਸਤੇ ਉਹਨਾਂ ਦੇ ਪਿਤਾ ਨੂੰ, ਉਹਨਾਂ ਦੀ ਮਾਤਾ ਨੂੰ ਸਨਮਾਨਿਤ ਵੀ ਅੰਦਰ ਜਿਹੜਾ ਉਹ ਕਮੇਟੀ ਦੇ ਵੱਲੋਂ ਕੀਤਾ ਗਿਆ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਮੇਲਿਆਂ ਦੇ ਉੱਤੇ ਤੇ ਲੱਖਾਂ ਰੁਪਏ ਲੱਗ ਜਾਂਦੇ ਨੇ, ਪਰ ਪਹਿਲ ਕਦਮੀ ਜਿਹੜੀ ਦੇਲਾਂਵਾਲ ਦੇ ਪਿੰਡ ਦੇ ਲੋਕਾਂ ਨੇ ਕੀਤੀ ਹੈ, ਜਿਹੜੀ ਛੋਟੇ ਛੋਟੇ ਬੱਚਿਆਂ ਨੂੰ ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਲਏ ਨੇ, ਉਹਨਾਂ ਦੇ ਸਨਮਾਨਿਤ ਕੀਤਾ ਗਿਆ। ਜਿਹੜੇ ਸ਼ਾਮ ਨੂੰ ਹਾਜ਼ਰੀ ਭਰ ਰਹੇ ਨੇ, ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਉਹਨਾਂ ਦਾ ਵੀ ਜਿਹੜਾ ਸਨਮਾਨਿਤ ਆ ਇਸ ਪਿੰਡ ਦੇ ਪ੍ਰਬੰਧਕਾਂ ਦੇ ਵੱਲੋਂ ਜਿਹੜਾ ਉਹ ਕੀਤਾ ਗਿਆ ਹੈ। ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਐਸਾ ਸ਼ਖਸ ਕਿਹੜਾ ਹੈ ਜਿਹੜਾ ਮੇਲਿਆਂ ਤੋਂ ਉੱਠ ਕੇ ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਦੇ ਵੱਲ ਜੋੜਨ ਨੂੰ ਜਿਹੜਾ ਹੈ ਪ੍ਰੇਰਿਤ ਕਰ ਰਿਹਾ ਹੈ। ਮਿਲਾਉਂਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਆਜੋ।
ਕੀਤੇ ਗਏ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਣ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਸਰਦਾਰ ਹਰਭਜਨ ਸਿੰਘ ਜੀ। ਉਹ ਵੀਰ ਨਿਸ਼ਾਨ ਸਿੰਘ ਜੀ ਪਾਸ ਆਪਣਾ ਨਾਮ ਦਰਜ ਕਰਵਾ ਸਕਦਾ ਹੈ, ਕਿਉਂਕਿ ਕੰਮ ਕਰਦਿਆਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ। 12 ਵਜੇ ਦੇ ਟਾਈਮ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਬਾਬੇ ਦਾ ਅੰਮ੍ਰਿਤ ਤਿਆਰ ਹੋ ਰਿਹਾ ਹੈ। ਪੰਜ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚ ਰਹੇ ਨੇ। ਆਪਾਂ ਬੜੇ ਵੱਡੇ ਭਾਗਾਂ ਵਾਲੇ ਹਾਂ, ਦੂਸਰੀ ਵਾਰ ਆਪਣੇ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਖੰਡੇ ਬਾਟੇ ਦਾ ਤਿਆਰ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਹੁਣ ਆਪ ਜੀ ਨੂੰ ਪਤਾ ਹੀ ਹੈ ਕਿ ਜੋ ਆਪਾਂ ਸਾਰੀ ਹੀ ਸੰਗਤ ਨੇ ਰਲ ਮਿਲ ਕਰਕੇ ਛੇਵੀਂ ਕਲਾਸ ਤੋਂ ਲੈ ਕੇ ਰੂਪ ਸਿੰਘ ਜੀ, ਜਿੱਥੇ ਧਾਰਮਿਕ ਪ੍ਰੀਖਿਆ ਦੇ ਵਿੱਚ ਪਹਿਲਾ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਦੇਖਦੇ ਹਾਂ ਕਿ ਮੇਲਿਆਂ ਦੇ ਉੱਤੇ ਇਕੱਠ ਬਹੁਤ ਹੁੰਦਾ, ਮੇਲਿਆਂ ਦੇ ਉੱਤੇ ਨੌਜਵਾਨ NRI ਨੇ ਜਿਹੜੇ, ਉਹ ਲੱਖਾਂ ਰੁਪਏ ਭੇਜਦੇ ਨੇ, ਜਾਂ ਕਬੱਡੀ ਕਰਵਾਓ ਜਾਂ ਕੋਈ ਗਾਉਣ ਵਾਲਾ ਲਵਾਓ ਜਿਹੜਾ ਸਾਡੀਆਂ ਧੀਆਂ ਭੈਣਾਂ ਨੂੰ ਗਲਤ ਸਿੱਖਿਆ ਦੇ ਕੇ ਜਾਵੇ। ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਸੰਥਿਆ ਕਰਵਾ ਕੇ ਮਾਣ ਤਾਣ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਵੀਰ ਜੀ, ਸਾਡੇ ਨਗਰ ਦੇ ਭਾਗ ਚੰਗੇ ਆ। ਸਾਡੇ ਕੋਲ ਜਿਹੜੇ ਵੀ ਸਿੰਘ NRI ਆ ਨਾ, ਉਹ ਮਾਇਆ ਭੇਜਦੇ ਆ, ਪਰ ਉਹ ਨਾਲ ਹੀ ਕਹਿੰਦੇ ਆ ਵੀ ਕਿਤੇ ਚੰਗੇ ਕੰਮ ਤੇ ਲੱਗੇ। ਤੇ ਚੰਗਾ ਕੰਮ ਹੁਣ ਤੁਹਾਡੇ ਸਾਹਮਣੇ, ਇਹ ਤੋਂ ਵੱਧ ਚੰਗਾ ਕੰਮ ਤੇ ਕੋਈ ਹੋ ਨਹੀਂ ਸਕਦਾ। ਤੇ ਬਾਕੀ ਜਿਨ੍ਹਾਂ ਦੇ ਕੋਲ ਮਾਇਆ ਆਉਂਦੀ ਆ, ਉਹ ਸਿੰਘ ਤੁਹਾਡੇ ਸਾਹਮਣੇ ਖਲੋਤੇ ਆ। ਇਹ ਸਾਰਿਆਂ ਨੂੰ ਇਹ ਚੀਜ਼ ਦਾ ਬੜਾ ਚਾਅ ਵਾ ਵੀ ਸਾਡੇ ਬੱਚੇ ਕੱਲ੍ਹ ਨੂੰ ਕਿਤੇ ਵੀ ਮੇਲੇ ਮੱਸਿਆ ਤੇ ਜਾਂਦੇ ਆ ਤੇ ਕੋਈ ਤੁਹਾਡੇ ਵਰਗਾ ਪੱਤਰਕਾਰ ਉਹ ਪੁੱਛ ਲੈਂਦਾ ਵੀ ਦੱਸੋ ਪੰਜਾਂ ਪਿਆਰਿਆਂ ਦੇ ਨਾਂ, ਤੇ ਉਹ ਬੱਚਾ ਪਛਾਂਹ ਨੂੰ ਹੋ ਜਾਂਦਾ, ਲੁਕ ਜਾਂਦਾ। ਜੇ ਕੋਈ ਕਹਿੰਦਾ ਚਾਰ ਸਾਹਿਬਜ਼ਾਦਿਆਂ ਦੇ, 10 ਗੁਰੂ ਸਾਹਿਬਾਨਾਂ ਦੇ ਨਾਂ ਦੱਸੋ, ਤੇ ਉਹ ਬੱਚੇ ਕੰਨੀਂ ਕਤਰਾਉਂਦੇ ਆ। ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਨਗਰ ਦੇ ਜਾਂ ਸਾਡੇ ਇਲਾਕੇ ਦੇ ਬੱਚੇ ਇਹਨਾਂ ਚੀਜ਼ਾਂ ਤੋਂ ਕੰਨੀਂ ਕਤਰਾਉਣ। ਹਿੱਕ ਠੋਕ ਕੇ ਦੱਸਣ ਵੀ ਆਹ ਸਾਡੇ ਗੁਰੂ ਸਾਹਿਬਾਨ ਆ, ਆਹ ਸਾਡੇ ਚਾਰ ਸਾਹਿਬਜ਼ਾਦੇ ਆ, ਪੰਜ ਪਿਆਰੇ ਆ ਸਾਡੇ, ਮਤਲਬ ਇਹ ਹੈਗੇ ਆ ਸਰਮੌਰ ਜੋ ਸਿੱਖੀ ਦੇ ਜਿਹੜੇ ਮੁੱਢ, ਉਹਨਾਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ ਤੇ ਕੱਲੇ ਕੱਲੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਵਾ ਵੀ ਇਹ ਸਾਡੇ ਜਿਹੜੇ ਆ ਮੰਨਣਯੋਗ ਜੋ ਪੀਰ ਗੁਰੂ ਆ, ਉਹ ਅਸਲੀ ਕੌਣ ਆ ਤੇ ਨਕਲੀ ਕੌਣ ਆ। ਤੇ ਇਹੋ ਹੀ ਅਸੀਂ ਕਹਿੰਦੇ ਆ ਵੀ ਸਾਰੀ ਕਮੇਟੀ ਜਿਹੜੇ ਬਾਹਰ ਤੋਂ ਵੀਰ ਮਾਇਆ ਭੇਜਦੇ ਆ, ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਕਿਹੜਾ ਵੀਰ ਹੈ, ਉਹਨਾਂ ਦਾ ਨਾਮ ਜਿਹੜਾ ਥੋੜ੍ਹਾ ਜ਼ਾਹਰ ਕਰੋ, ਕਿਉਂਕਿ ਸੰਗਤਾਂ ਦੂਰ ਦੂਰ ਤੱਕ ਦੇਖਦੀਆਂ, ਕਿਉਂਕਿ ਮੇਲਿਆਂ ਦੇ ਉੱਤੇ ਤੇ ਬਹੁਤ ਨੌਜਵਾਨ ਪੈਸੇ ਘਲਾਉਂਦੇ ਨੇ, ਇਹ ਕਬੱਡੀ ਕਰਵਾਓ, ਚਲੋ ਉਹ ਵੀ ਜ਼ਰੂਰੀ ਹੈ ਕਬੱਡੀ ਵੀ, ਪਰ ਮੇਲਿਆਂ ਦੇ ਉੱਤੇ ਗਾਉਣ ਵਾਲੀਆਂ ਵੀ ਜਿਹੜੀਆਂ ਉਹ ਭਾਂਤ ਭਾਂਤ ਦੀਆਂ ਸੱਦੀਆਂ ਜਾਂਦੀਆਂ। ਪਰ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ, ਮੈਂ ਅੰਦਰ ਦੇਖ ਰਿਹਾ ਸੀ ਕਿ ਜਿਨ੍ਹਾਂ ਨੂੰ ਪਹਿਲਾ ਫਸਟ ਜਿਨ੍ਹਾਂ ਨੇ ਪ੍ਰਾਈਜ਼ ਆ, ਉਹਨਾਂ ਨੂੰ 2100 ਰੁਪਈਆ, ਫਿਰ ਦੂਸਰਿਆਂ ਨੂੰ 1800 ਰੁਪਈਆ ਵੀ ਜਿਹੜਾ ਸਨਮਾਨਿਤ ਤੁਹਾਡੇ ਵੱਲੋਂ ਕੀਤਾ ਹੈ। ਕਿਹੜੀ ਐਸੀ ਰੱਬੀ ਰੂਹ ਆ ਜਿਹੜੀ ਐਸੀ ਸੇਵਾ ਕਰ ਰਹੀ?
ਵੇਖੋ, ਵੈਸੇ ਤੇ ਉਹਨਾਂ ਨੇ ਆਪਣਾ ਨਾਂ ਲੈਣ ਤੋਂ ਸਾਨੂੰ ਰੋਕਿਆ, ਪਰ ਤੁਸੀਂ ਹੁਣ ਕਹਿ ਰਹੇ ਜੇ ਤੇ ਫਿਰ ਵੀ ਅਸੀਂ ਦੱਸਣਾ ਜ਼ਰੂਰੀ ਸਮਝਦੇ ਹਾਂ। ਕੁਲਵਿੰਦਰ ਸਿੰਘ ਲਾਡੀ, ਸਨ ਆਫ ਸਰਦਾਰ ਅਜੀਤ ਸਿੰਘ, ਨਗਰ ਦੇਲਾਂਵਾਲ, ਉਹ ਬਾਹਰ ਰਹਿੰਦੇ ਨੇ ਦੁਬਈ ਵਿੱਚ, ਤੇ ਉਹ ਸੇਵਾਵਾਂ ਇਹੋ ਜਿਹੀਆਂ ਬਹੁਤ ਭੇਜਦੇ ਆ ਤੇ ਸੰਗਤਾਂ ਨੂੰ ਇਹੋ ਹੀ ਸੁਨੇਹਾ ਦਿੰਦੇ ਆ ਵੀ ਸਾਡਾ ਨਾਂ ਨਹੀਂ ਅੱਗੇ ਆਉਣਾ ਚਾਹੀਦਾ, ਤੇ ਸੇਵਾ ਜੋ ਵੀ ਵੱਧ ਤੋਂ ਵੱਧ ਚੰਗੇ ਤੋਂ ਚੰਗੀ ਹੋ ਸਕਦੀ ਆ, ਉਸ ਤਰੀਕੇ ਨਾਲ ਪ੍ਰੋਗਰਾਮ ਕਰੋ। ਫਿਰ ਇਹ ਸਿੰਘ ਜਿੰਨੇ ਵੀ ਤੁਸੀਂ ਵੇਖ ਰਹੇ ਜੇ, ਇਹ ਰਲ ਕੇ ਆਪਣਾ ਪ੍ਰੋਗਰਾਮ ਬਣਾਉਂਦੇ ਆ। ਤੇ ਇਹ ਸਾਡਾ ਜਿਹੜਾ ਖਾਸ ਪ੍ਰੋਗਰਾਮ ਆ ਬੱਚਿਆਂ ਵਾਲਾ, ਇਹ ਸ਼ੁਰੂ ਕੀਤਾ ਸੰਥਿਆ ਵਾਲਾ, ਤੇ ਦੂਜਾ ਜਿਹੜਾ ਇਨਾਮ ਵੰਡ ਸਮਾਰੋਹ, ਇਹ ਸਾਡਾ ਪਹਿਲਾ ਵਾ। ਅਗਾਂਹ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ, ਇਹ ਤੋਂ ਵੱਡੇ ਇਨਾਮ ਤੇ ਵੱਡੇ ਮੁਕਾਬਲੇ ਵੇਖਣ ਨੂੰ ਮਿਲਣਗੇ ਤੁਹਾਨੂੰ।
ਮਤਲਬ ਹੋਰ ਵੱਡੀ ਚੀਜ਼ ਸੋਚੀ ਪਈ ਹੈ ਤੁਸੀਂ ਹੁਣ?
ਵੇਖੋ ਜੀ, ਇਹ ਤੇ ਹੁਣ ਸ਼ੁਰੂਆਤ ਆ, ਛੋਟੇ ਬੱਚੇ ਹੀ, ਛੋਟੇ ਛੋਟੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਇਸ ਤੋਂ ਅੱਗੇ ਜਿੱਦਾਂ ਜੋ ਸਿੱਖ ਇਤਿਹਾਸ ਆ, ਗੁਰੂ ਸਾਹਿਬਾਨਾਂ ਦੀਆਂ ਜੀਵਨੀਆਂ, ਇਹਨਾਂ ਬਾਰੇ ਉਹਨਾਂ ਨੂੰ ਆਪਾਂ ਬੁੱਕਾਂ ਦੇਣ ਦੀ ਕੋਸ਼ਿਸ਼ ਕਰਾਂਗੇ ਵੀ ਉਹ ਬੁੱਕਾਂ ਨੂੰ ਪੜ੍ਹੋ, ਕਿਤਾਬਾਂ ਪੜ੍ਹ ਕੇ ਉਹਦੇ ਵਿੱਚੋਂ ਉਹਨਾਂ ਦਾ ਪੇਪਰ ਲਿਆ ਜਾਊਗਾ ਤੇ ਜਿੱਦਾਂ ਸਿਲੇਬਸ ਵੱਡਾ ਹੋਊਗਾ ਤੇ ਇਨਾਮ ਵੀ ਵੱਡਾ ਹੋਊਗਾ, ਉਹਨਾਂ ਦਾ ਮਾਣ ਤਾਣ ਆਟੋਮੈਟਿਕ ਵੱਡਾ ਹੋ ਜਾਣਾ।
ਜਿਹੜੇ ਬੱਚਿਆਂ ਦਾ ਤੁਸੀਂ ਟੈਸਟ ਲਿਆ ਏ, ਥੋੜ੍ਹਾ ਜਿਹਾ ਸੰਖੇਪ ਚ ਦੱਸੋ ਕਿ ਕਾਹਦੇ ਬਾਰੇ ਟੈਸਟ ਹੋਇਆ ਸੀ, ਉਹ ਕੀ ਕੀ ਪੁੱਛਿਆ ਗਿਆ ਉਹਨਾਂ ਨੂੰ, ਕਿਹੜੇ ਕਿਹੜੇ ਜਵਾਬ ਉਹਨਾਂ ਨੂੰ, ਮਾੜਾ ਮੋਟਾ ਕੋਈ ਦੱਸ ਦਿਓ।
ਹਾਂਜੀ, ਹਾਂਜੀ, ਜਿੱਦਾਂ ਤੁਹਾਨੂੰ ਮੈਂ ਦੱਸਿਆ ਵਾ ਵੀ ਮੇਨ ਅਸੀਂ ਰੱਖਿਆ ਗੁਰੂ ਸਾਹਿਬਾਨਾਂ ਦੇ ਨਾਂ, ਉਹਨਾਂ ਦੇ ਮਾਤਾ ਪਿਤਾ ਦੇ ਨਾਂ, ਮਤਲਬ ਉਹਨਾਂ ਦਾ ਜਨਮ, ਜਿੱਦਾਂ ਗੁਰੂ ਗ੍ਰੰਥ ਸਾਹਿਬ ਵਿੱਚ ਦੇ ਅੰਗ ਕਿੰਨੇ ਆ, ਕਿੰਨੇ ਭਗਤਾਂ ਦੀ ਬਾਣੀ ਉਹਦੇ ਵਿੱਚ, ਇਹਨਾਂ ਚੀਜ਼ਾਂ ਤੇ ਜ਼ਿਆਦਾ ਧਿਆਨ ਦਿੱਤਾ ਗਿਆ ਵਾ, ਜੋ ਕਿ ਬੱਚਿਆਂ ਨੂੰ ਯਾਦ ਕਰਨ 'ਚ ਸੌਖਾ ਰਵੇ। ਤੇ ਪਹਿਲੀ ਵਾਰਾਂ ਹੀ ਇਹ ਚਾਂਸ ਆ ਤੇ ਇਹਨਾਂ ਪਹਿਲਾਂ ਹੀ ਬੱਚੇ ਡਰ ਜਾਣ, ਘਬਰਾ ਜਾਣ ਵੀ ਪਤਾ ਨਹੀਂ ਸਾਨੂੰ ਕੀ ਪੁੱਛ ਲਿਆ। ਪਹਿਲਾਂ ਇਹਨਾਂ ਨੂੰ 2 ਮਹੀਨੇ, 1.5 ਮਹੀਨਾ ਸਿਲੇਬਸ ਦਿੱਤਾ ਗਿਆ ਸੀ, ਫਿਰ ਉਹ ਬੱਚਿਆਂ ਨੇ ਬੜੇ ਤਰੀਕੇ ਨਾਲ ਯਾਦ ਕੀਤਾ ਵਾ। ਜਿਹੜੇ ਬੱਚੇ ਪਾਸ ਹੋਏ ਆ, ਪਾਸ ਮਾਰਕਸ ਤੇ ਹੀ ਪ੍ਰਾਈਜ਼ ਰੱਖਿਆ। ਇਹ ਨਹੀਂ ਅਸੀਂ ਫਸਟ ਸੈਕੰਡ ਨਹੀਂ ਕੱਢਿਆ, ਫਸਟ ਸੈਕੰਡ ਕੱਢੇ ਆ, ਉਹਨਾਂ ਦਾ ਥੋੜ੍ਹਾ ਜਿਹਾ ਵੱਧ ਸਨਮਾਨ ਕੀਤਾ ਵਾ, ਪਰ ਹਰ ਬੱਚੇ ਨੂੰ ਹੀ ਸਨਮਾਨ ਦਿੱਤਾ ਵਾ ਜਿਹੜਾ ਪਾਸ ਹੋਇਆ। ਜਿਹੜਾ ਫੇਲ ਹੋਇਆ ਵਾ, ਉਹਦੇ ਬਾਰੇ ਫਿਰ ਕਿਹਾ ਗਿਆ ਵਾ ਵੀ ਅਗਲੇ ਮਹੀਨੇ ਜਾਂ 1.5 ਮਹੀਨੇ ਤੱਕ ਦੁਬਾਰਾ ਉਹਨਾਂ ਨੂੰ ਮੌਕਾ ਦਿੱਤਾ ਵਾ, ਯਾਦ ਕਰੋ ਤੇ ਦੁਬਾਰਾ ਸਾਨੂੰ ਆਣ ਕੇ ਦੱਸੋ ਵੀ ਹੁਣ ਅਸੀਂ ਤਿਆਰ ਆ, ਸਾਡਾ ਟੈਸਟ ਲਿਆ ਜਾਵੇ, ਤੇ ਉਹ ਦੁਬਾਰਾ ਫੇਰ ਟੈਸਟ ਲਵਾਂਗੇ, ਦੁਬਾਰਾ ਫੇਰ ਉਹਨਾਂ ਨੂੰ ਸਨਮਾਨਿਤ ਕਰਾਂਗੇ।
ਬੱਚਿਆਂ ਦੇ ਮਾਤਾ ਪਿਤਾ ਵੀ ਤੁਸੀਂ ਬੁਲਾਏ ਨੇ।
ਹਾਂਜੀ।
ਕੀ ਫੀਲਿੰਗ ਸੀ, ਕਿਵੇਂ ਦਾ ਚਾਅ ਸੀ ਉਹਨਾਂ ਦੇ ਮੂੰਹ ਤੇ?
ਵੇਖੋ, ਚਾਅ ਤੇ ਹੁਣ ਤੁਹਾਨੂੰ ਪਤਾ, ਜਿਹਦਾ ਬੱਚਾ ਉਹ ਵੀ ਧਾਰਮਿਕ ਵਿਸ਼ੇ 'ਚ ਫਸਟ ਆਉਂਦਾ ਵਾ ਜਾਂ ਉਹ ਚੰਗਾ ਕੁਝ ਕਰਦਾ ਵਾ, ਮਤਲਬ ਉਹ ਬੱਚੇ ਦਾ ਦੱਸ ਕੇ ਤੇ ਇਹ ਦੱਸਣ ਵਾਲੀ ਚੀਜ਼ ਨਹੀਂ ਆ, ਕਿਉਂਕਿ ਮੇਰੇ ਵੀ ਦੋ ਬੱਚੇ ਆ। ਮੈਨੂੰ ਹੁਣ ਉਹ ਜਿਹੜੀ ਖੁਸ਼ੀ ਅੰਦਰੋਂ ਆ, ਉਹ ਮੈਂ ਦੱਸ ਕੇ ਨਹੀਂ ਤੁਹਾਨੂੰ ਬਿਆਨ ਕਰ ਸਕਦਾ। ਇਸ ਤਰ੍ਹਾਂ ਹੀ ਸਾਰੇ ਮਾਂ ਪਿਓ ਜਦੋਂ ਅਸੀਂ ਅਨਾਉਂਸ ਕਰਦਾ ਸੀ ਸਿੰਘ ਸਾਡਾ ਨਾਂ, ਤੇ ਉਹਨਾਂ ਦੇ ਚਿਹਰੇ ਤੇ ਉਦੋਂ ਹੀ ਖੁਸ਼ੀ ਆ ਜਾਂਦੀ, ਉਸੇ ਵੇਲੇ ਉਹਨਾਂ ਦਾ ਚਿਹਰਾ ਖਿੜ ਜਾਂਦਾ ਵੀ ਸਾਡਾ ਬੱਚਾ ਪਾਸ ਹੋਇਆ ਵਾ। ਫਿਰ ਤੁਸੀਂ ਜਾਣਦੇ ਜੇ ਵੀ ਜਿਹੜੀ ਧਾਰਮਿਕ ਪ੍ਰੀਖਿਆ ਚੋਂ ਪਾਸ ਹੋਣਾ ਤੇ ਬਹੁਤ ਵੱਡੀ ਗੱਲ ਆ ਤੁਹਾਡੇ ਸਾਹਮਣੇ।
ਪ੍ਰਬੰਧਕ ਕਮੇਟੀਆਂ ਤਾਂ ਬਹੁਤ ਦੇਖੀਆਂ ਨੇ।
ਹਾਂਜੀ।
ਕੀ ਸਿੱਖਿਆ ਐਸੀ ਕੋਈ ਦੇਣਾ ਚਾਹੋਗੇ? ਕਿਉਂਕਿ ਪ੍ਰਬੰਧਕਾਂ ਦਾ ਤੇ ਆਪਸ ਵਿੱਚ ਰੌਲਾ ਹੀ ਨਹੀਂ ਮੁੱਕਦੇ ਗੁਰਦੁਆਰਾ ਸਾਹਿਬ 'ਚ, ਜਾਂ ਤੇ ਪਾਠੀ ਸਿੰਘਾਂ ਨੂੰ ਲੈ ਕੇ ਵੀ ਇਹ 3000 ਭੇਟਾ ਵੱਧ ਮੰਗਣ ਡਿਆ, ਇਹਨੂੰ ਆਪਾਂ ਕੱਢ ਦਈਏ। ਐਸੇ ਰੌਲੇ ਜਿਹੜੇ ਉਹ ਮੁੱਕਦੇ ਨਹੀਂ, ਸੰਥਿਆ ਦੇਣ ਦੀ ਤਾਂ ਦੂਰ ਦੀ ਗੱਲ ਹੈ। ਕੀ ਕਹਿਣਾ ਚਾਹੋਗੇ ਐਸੀਆਂ ਪ੍ਰਬੰਧਕ ਕਮੇਟੀਆਂ ਨੂੰ ਜਿਹਦੇ ਕਰਕੇ ਸਿੱਖੀ ਸਾਡੀ ਪ੍ਰਫੁੱਲਤ ਹੋ ਸਕੇ?
ਵੇਖੋ, ਇਹਦੇ ਬਾਰੇ ਅਸੀਂ ਕਹਿਣ ਜੋਗੇ ਤੇ ਨਹੀਂ ਕੁਛ, ਕਿਉਂਕਿ ਅਸੀਂ ਬਹੁਤੇ ਕੋਈ ਏਡੇ ਮਹਾਨ ਨਹੀਂ ਆ ਜਾਂ ਕੋਈ ਵੱਡੇ ਨਹੀਂ ਆ। ਅਸੀਂ ਇਹੋ ਬੇਨਤੀ ਕਰਾਂਗੇ ਵੀ ਸਿੰਘ ਪਿੰਡ ਵਾਲੇ, ਨਗਰ ਵਾਲੇ ਉਹ ਚੁਣਿਆ ਕਰੋ ਜਿਨ੍ਹਾਂ ਨੂੰ ਸੇਵਾ ਦਾ ਚਾਅ ਵਾ।
ਜਿਨ੍ਹਾਂ ਨੂੰ ਚੌਧਰ ਦਾ ਚਾਅ ਵਾ। ਹੁਣ ਇਹ ਨਾਲ ਦੇ ਮੈਨੂੰ ਪ੍ਰਧਾਨ ਕਹਿੰਦੇ, ਮੈਂ ਇਹਨਾਂ ਨੂੰ ਰੋਕਦਾ ਵੀ ਮੈਨੂੰ ਪ੍ਰਧਾਨ ਨਾ ਆਖਿਆ ਕਰੋ, ਸਾਰੇ ਆਪਾਂ ਇੱਕੋ ਜਿਹੇ ਆ, ਕੋਈ ਪ੍ਰਧਾਨ ਨਹੀਂ। ਗੁਰਦੁਆਰੇ ਕਾਹਦਾ ਪ੍ਰਧਾਨ ਹੁੰਦਾ? ਗੁਰੂ ਘਰ ਜਦੋਂ ਆਪਾਂ ਆ ਗਏ, ਇੱਥੇ ਤੇ ਸੇਵਾਦਾਰ ਆ।
ਨਹੀਂ ਜੀ, ਪੱਗਾਂ ਲਹਿੰਦਿਆਂ ਵੇਖਿਆ ਜੀ, ਪ੍ਰਧਾਨੀ ਤੋਂ ਹੈਗੇ ਆ।
ਨਹੀਂ ਮਹਾਰਾਜ, ਉਹੋ ਜਿਹਾ ਟਾਈਮ ਨਾ ਲਿਆਵੇ ਦੇਲਾਂਵਾਲ ਤੇ ਜਾਂ ਸਾਡੇ ਇਲਾਕੇ ਤੇ। ਤੇ ਇਹ ਕੋਈ ਵੀ ਮੇਰੇ ਵਾਸਤੇ ਇਹ ਪ੍ਰਧਾਨ ਆ, ਇਹਨਾਂ ਵਾਸਤੇ ਮੈਂ ਆ। ਤੇ ਸਾਡੇ ਜਿਹੜੇ ਮਤਲਬ ਜਿਹੜੇ ਮਾਇਆ ਭੇਜਦੇ ਆ ਜਾਂ ਇਹ ਪ੍ਰਬੰਧਕ ਸੇਵਾ ਕਰਦੇ, ਵੇਖੋ ਤੁਸੀਂ ਲੰਗਰ ਚੱਲਣ ਡਿਆ ਵਾ, ਇਹ ਚ ਕਦੀ ਵੀ ਤੁਹਾਨੂੰ ਕੋਈ ਮਾਣ ਨਹੀਂ ਜਪੂਗਾ, ਕੋਈ ਤਿੜ ਨਹੀਂ ਲੱਗੂਗੀ ਬੰਦੇ ਨੂੰ ਵੀ ਜਿੱਦਾਂ ਮੈਂ ਬੜਾ ਕਰਾਤਾ। ਹਰ ਬੰਦਾ ਇਹ ਚੀਜ਼ ਕਹਿਣ ਨੂੰ ਤਿਆਰ ਆ ਵੀ ਜੇ ਮਾਇਆ ਫੜਨੀ ਆ ਤੇ ਮੇਰੇ ਹੱਥ 'ਚ ਆ, ਜਿਹੜਾ ਮਰਜ਼ੀ ਲੈ ਲੇ, ਪਰ ਕੰਮ ਚੰਗੇ ਕਰੋ, ਮਾਇਆ ਜਿਹੜਾ ਮਰਜ਼ੀ ਲੈ ਲੇ, ਇਹ 'ਚ ਕੋਈ ਪਤਾ ਨਹੀਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਹਾਡਾ ਵੀ ਜੀ।
ਕੀ ਨਾਮ ਭਾਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਹਾਡੇ ਚੈਨਲ ਮਝੈਲ PRO TV ਦਾ ਸਾਡੇ ਨਗਰ ਦੇਲਾਂਵਾਲ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਭਾਈ ਸਰਬਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਨਗਰ ਵਿਖੇ ਪਹੁੰਚੇ ਹੋ। ਹਾਂਜੀ, ਤੁਸੀਂ ਅੱਜ ਵੇਖਿਆ ਹੈ, ਮੇਰਾ ਨਾਮ ਸੱਜਣ ਸਿੰਘ ਹੈ ਜੀ। ਹਾਂਜੀ, ਅਸੀਂ ਪ੍ਰਬੰਧਕੀ ਕਮੇਟੀ ਦੇ ਵਿੱਚ ਸਾਰੇ ਹੀ ਵੀਰ ਭਾਈ ਮਲਕੀਤ ਸਿੰਘ, ਭਾਈ ਗੁਰਮੀਤ ਸਿੰਘ ਜੀ, ਭਾਈ ਗੁਰਪ੍ਰੀਤ ਸਿੰਘ ਫੌਜੀ ਸਾਹਿਬ ਤੇ ਭਾਈ ਗੁਰਨਿਸ਼ਾਨ ਸਿੰਘ ਜੀ ਜੋ ਸਾਡੇ ਮੁੱਖ ਸੇਵਾਦਾਰ ਨੇ, ਭਾਈ ਸਰਮੁਖ ਸਿੰਘ ਜੀ, ਭਾਈ ਕੁਲਵਿੰਦਰ ਸਿੰਘ ਜੀ ਲਾਡੀ, ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਹੈ ਸਾਨੂੰ, ਭਾਈ ਸਾਹਿਬ ਸਿੰਘ ਜੀ, ਭਾਈ ਬਚਿੱਤਰ ਸਿੰਘ ਤੇ ਭਾਈ ਹਰਦੀਪ ਸਿੰਘ ਜੀ ਕੈਨੇਡਾ, ਇਹ ਸਾਰੇ ਹੀ ਵੀਰ, ਭਾਈ ਦਲਜੀਤ ਸਿੰਘ ਜੀ, ਤੇ 5-10 ਮੁੰਡੇ ਜਿਹੜੇ ਨਗਰ ਦੇ ਸਾਡੇ, ਇਹਨਾਂ ਨੇ ਅੱਗੇ ਲਾ ਕੇ ਜੋ ਉਪਰਾਲਾ ਕੀਤਾ ਹੈ ਤੇ ਵਿਸ਼ੇਸ਼ ਸਹਿਯੋਗ ਸਾਨੂੰ ਭਾਈ ਕੁਲਵਿੰਦਰ ਸਿੰਘ ਲਾਡੀ ਜੀ ਦਾ ਹੈ, ਜੋ ਸਾਨੂੰ ਵਿਸ਼ੇਸ਼ ਸਨਮਾਨ, ਮਾਇਆ ਦਾ ਗੱਫਾ ਭੇਜਦੇ ਨੇ। ਇਹ ਜੋ ਵੀ ਉਪਰਾਲਾ ਅੱਜ ਇਹ ਸਾਰਾ NRI ਵੀਰਾਂ ਦੀ ਬਦੌਲਤ ਹੋ ਰਿਹਾ ਹੈ। ਹਾਂਜੀ।
ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲ ਕਦਮੀ ਕਰ ਰਹੇ ਹੋ, ਕਿਤੇ ਵੀ ਜਿੰਨਾ ਚਿਰ ਹੋਸ਼ ਸੰਭਾਲੀ ਹੈ, ਚਲੋ ਵੱਡੇ ਵੱਡੇ ਸਥਾਨਾਂ ਤੇ ਤਾਂ ਕਹਿ ਨਹੀਂ ਸਕਦੇ, ਉੱਥੇ ਅੰਮ੍ਰਿਤ ਸੰਚਾਰ ਹੁੰਦਾ ਹੈ, ਪਰ ਤੁਹਾਡੇ ਪਿੰਡ ਨੇ ਅੱਜ ਪਹਿਲ ਕਦਮੀ ਕੀਤੀ ਹੈ। ਅਖੰਡ ਪਾਠ ਸਾਹਿਬ ਵੀ ਦੋ ਦੇ ਭੋਗ ਪਏ ਨੇ, ਛੋਟੇ ਛੋਟੇ ਬੱਚਿਆਂ ਦਾ ਸਨਮਾਨਿਤ ਵੀ ਕੀਤਾ ਗਿਆ, ਜਿਨ੍ਹਾਂ ਨੇ ਗੁਰਸਿੱਖੀ ਤੋਂ ਪਹਿਲੇ ਨੰਬਰ ਤੇ ਵੀ ਨੌਜਵਾਨ ਆਏ ਨੇ, ਛੋਟੇ ਛੋਟੇ ਬੱਚਿਆਂ ਦੇ ਟੈਸਟ ਹੋਏ ਨੇ। ਅੰਮ੍ਰਿਤ ਸੰਚਾਰ ਪਹਿਲ ਕਦਮੀ ਤੁਸੀਂ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਜੀ। ਦਾਸ ਨੂੰ ਸੇਵਾ ਬਖਸ਼ੀ ਇਹਨਾਂ ਗੁਰਮੁਖਾਂ ਪਿਆਰਿਆਂ ਨੇ। 18 ਸਾਲ ਤੋਂ ਇੱਥੇ ਨਿਤਨੇਮ ਦੀ ਬਾਬਾ ਜੀ ਦੇ ਨਾਲ ਸੇਵਾ ਨਿਭਾ ਰਹੇ ਹਾਂ। ਬੜਾ ਪ੍ਰਚਾਰ ਕੀਤਾ ਹੈ, ਬਹੁਤ ਜ਼ਿਆਦਾ ਇਹਨਾਂ ਗੁਰਮੁਖਾਂ ਪਿਆਰਿਆਂ ਨੇ ਸਹਿਯੋਗ ਦਿੱਤਾ ਹੈ। ਜਿੰਨੇ ਵੀ ਗੁਰਮੁਖ ਪਿਆਰੇ ਨੇ, ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਉਹ ਜਿਹੜੀ ਮਿਹਨਤ ਹੈ, ਅੱਜ ਮੈਂ ਸਮਝਦਾ ਕਿ ਉਹਨੂੰ ਫਲ ਲੱਗਾ। ਨੌਜਵਾਨਾਂ ਨੇ, ਬੱਚਿਆਂ ਨੇ ਸਹਿਯੋਗ ਕਰਕੇ ਇਹ ਵੱਡਾ ਉਪਰਾਲਾ ਕੀਤਾ। ਮੈਂ ਤੁਹਾਡਾ ਤੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੀ ਇਹਨਾਂ ਸੰਗਤਾਂ ਨੂੰ, ਨੌਜਵਾਨਾਂ ਨੂੰ ਚੜ੍ਹਦੀ ਕਲਾ ਇਤਫਾਕ ਬਖਸ਼ੋ ਤੇ ਚੜ੍ਹਦੀ ਕਲਾ ਵਿੱਚ ਇਸੇ ਤਰ੍ਹਾਂ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰੋ। ਆਉਣ ਵਾਲਾ ਸਮਾਂ ਵਾਹਿਗੁਰੂ ਗੁਰੂ ਰਾਮਦਾਸ ਕਿਰਪਾ ਕਰਨ, ਇਸੇ ਤਰ੍ਹਾਂ ਚੜ੍ਹਦੀਆਂ ਕਲਾ, ਫਿਰ ਵੱਡੇ ਵੱਡੇ ਪ੍ਰੋਗਰਾਮ ਅੰਮ੍ਰਿਤ ਸੰਚਾਰ ਹੋਣ ਤੇ ਗੁਰੂ ਦੇ ਪਿਆਰੇ ਗੁਰੂ ਦੇ ਨਾਲ ਜੁੜਨ, ਕਿਉਂਕਿ ਅਸੀਂ ਗੁਰਸਿੱਖੀ ਤੋਂ ਬਹੁਤ ਦੂਰ ਚਲੇ ਗਏ ਬੱਚੇ ਸਾਡੇ। ਸਾਡੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਚੇਤੇ ਨਹੀਂ, ਪੰਜ ਪਿਆਰਿਆਂ ਦੇ ਨਾਮ ਚੇਤੇ ਨਹੀਂ, ਤੇ ਸਟੋਰੀ ਜਿਹੜੀ ਫਿਲਮ ਦੀ ਮਰਜ਼ੀ ਸਾਡੇ ਕੋਲੋਂ ਸੁਣ ਲਵੋ, ਉਹਦੇ ਵਿੱਚ ਕਸੂਰ ਬੱਚਿਆਂ ਦਾ ਨਹੀਂ।
ਮਾਪਿਆਂ ਦਾ ਕਸੂਰ, ਇੱਕ ਨਚਾਰ ਨੂੰ ਲਿਆਣ ਕੇ ਸਟੇਜ ਤੇ ਉਹਦੇ ਤੋਂ ਇਹ ਦੱਥੀਆਂ ਖੋਲ੍ਹ ਖੋਲ੍ਹ ਸੁੱਟਦੇ ਆ। ਜਦੋਂ ਕਿਤੇ ਗਵੱਈਆ ਜਾਂ ਸਾਡਾ ਕੋਈ ਕਥਾਵਾਚਕ ਜਾਂ ਕਵੀਸ਼ਰ ਲੱਗਦਾ ਹੈ ਤੇ ਗਲਿਆ ਨੋਟ ਕੱਢ ਕੇ ਯਤਨ ਦਾ ਕਿ ਚੁੱਪ ਕਰ ਜਾਵੇ ਤੇ ਚੰਗਾ, ਯਤਨ ਕਰਦੇ ਕਿ ਇਹਨੂੰ ਪੈਸਾ ਨਹੀਂ ਦੇਣਾ, ਕਿਉਂਕਿ ਉਹ ਗੁਰੂ ਦੀ ਗੱਲ ਸੁਣਾਉਣ ਡਿਆ। ਅਸੀਂ ਗੰਦ ਦੀਆਂ ਪੰਡਾਂ ਸਿਰ ਤੇ ਚੁੱਕ ਰਹੇ। ਮੈਂ ਅਰਦਾਸ ਕਰਦਾ ਔਰ ਤੁਹਾਡੇ ਮੀਡੀਆ ਦੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਅਜੇ ਸਮਾਂ ਹੈ ਸਾਡੇ ਕੋਲ। ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਆਓ ਸਾਰੇ ਗੁਰਮੁਖ ਪਿਆਰਿਓ, ਗੁਰੂ ਵਾਲੇ ਬਣ ਕੇ ਤੇ ਗੁਰੂ ਦੀ ਆਪਾਂ ਗੱਲ ਕਰੀਏ। ਤੇ ਤੁਹਾਡਾ ਤੇ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਰਹਿ ਗਈ ਹੈ ਜ਼ਰੂਰੀ ਕਰਨ ਵਾਲੀ ਕਿ ਇਹਨਾਂ ਜਿਹੜਾ ਨੌਜਵਾਨਾਂ ਨੇ ਉਪਰਾਲਾ ਕੀਤਾ ਗ੍ਰੰਥੀ ਸਿੰਘਾਂ ਨੂੰ ਸਨਮਾਨ ਕਰਨ ਦਾ, ਮੈਂ ਸਾਰਿਆਂ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਗ੍ਰੰਥੀਆਂ ਨੂੰ ਸੰਭਾਲ ਲਿਆ ਤੇ ਤੁਸਾਂ ਸਿੱਖੀ ਸੰਭਾਲ ਲਈ, ਕਿਉਂਕਿ ਗ੍ਰੰਥੀ ਜਿਵੇਂ ਇੱਕ ਥਾਣੇ ਦੇ ਵਿੱਚ ਮੁਨਸ਼ੀ ਜਿਹੜਾ ਹੁੰਦਾ, ਉਹ ਥਾਣੇ ਦੀ ਮਾਂ ਹੁੰਦਾ ਹੈ। ਜਿਹੜਾ ਗੁਰਦੁਆਰੇ ਦੇ ਵਿੱਚ ਗ੍ਰੰਥੀ ਦਾ ਇੱਕ ਮਾਸਟਰ ਹੁੰਦਾ, ਉਸਤਾਦ ਹੁੰਦਾ ਹੈ ਸਾਡਾ। ਜਿਵੇਂ ਮਾਪੇ ਆਪਣੇ ਬੱਚਿਆਂ ਨੂੰ ਸਮਝਾਉਂਦੇ ਨੇ, ਇਹ ਮਾਪਿਆਂ ਦੀ ਥਾਂ ਸਾਨੂੰ ਗੁਰੂ ਦੀ ਗੱਲ ਸੁਣਾਉਂਦਾ, ਸਾਡੀ ਸੁੱਖ ਮੰਗਦਾ ਹੈ। ਯਤਨ ਕਰੀਏ ਇਹਨਾਂ ਨੂੰ ਸੰਭਾਲਣ ਦਾ, ਵੱਧ ਤੋਂ ਵੱਧ ਯਤਨ ਕਰੀਏ ਇਹਨਾਂ ਨੂੰ ਸਹਿਯੋਗ ਦੇਣ ਦਾ। ਗ੍ਰੰਥੀ ਸਿੰਘ ਅੰਮ੍ਰਿਤ ਵੇਲੇ ਉੱਠਦਾ, ਕੱਲਾ ਪ੍ਰਕਾਸ਼ ਕਰਦਾ ਹੈ ਤੇ ਜਦੋਂ ਕੋਈ ਸਮਾਗਮ ਹੋਣਾ ਹੈ ਤੇ ਚੌਧਰਾਂ ਕਰਨ ਨੂੰ ਮੇਰੇ ਵਰਗੇ ਬੜੇ ਆ ਜਾਂਦੇ ਨੇ। ਯਤਨ ਕਰੀਏ। ਮੈਂ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਆਓ ਹਰਿਮੰਦਰ ਸਾਹਿਬ ਤੁਸੀਂ ਜਾਂਦੇ ਹੋ ਤੇ ਲੜ ਲੜ ਕੇ ਮੋਢੇ ਥੱਲੇ ਦਿੰਦੇ ਹੋ। ਗੁਰੂ ਗ੍ਰੰਥ ਸਾਹਿਬ ਜੀ ਉਹੀ ਹਨ, ਹਰ ਨਗਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਉਹੀ ਹਨ, ਇੱਕੋ ਹਨ, ਇੱਕ ਸਰੂਪ ਹੈ। ਜਿੱਥੇ ਉੱਥੇ ਇੰਨੇ ਔਖੇ ਹੋ ਕਰਕੇ ਆਪਾਂ ਇੱਕ ਦੂਜੇ ਨਾਲ ਲੜ ਕੇ ਝਗੜ ਕੇ ਥੱਲੇ ਜਾ ਕੇ ਵੜਦੇ ਹਾਂ, ਆਪਣੇ ਗ੍ਰੰਥੀ ਦੇ ਨਾਲ ਵੀ ਆਪਾਂ ਇਸ ਸੇਵਾ ਦੇ ਵਿੱਚ ਯੋਗਦਾਨ ਪਾਉਣ ਦਾ ਯਤਨ ਕਰੀਏ। ਇਹ ਮੇਰੀ ਬੇਨਤੀ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨਗਰਾਂ ਨੂੰ, ਗੁਰਮੁਖਾਂ ਪਿਆਰਿਆਂ ਨੂੰ, ਸਤਿਗੁਰੂ ਕੇ ਸਾ ਸੇਵਾ ਕੀਤੀ ਸਫਲ ਹੈ, ਜਾਂ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਵਕ ਸੰਮਲ ਭੰਨੇ। ਸਾ ਸੇਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਮਹਾਰਾਜ ਕਹਿੰਦੇ, ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੇ। ਜਿਸ ਧਨ ਵਾਸਤੇ ਦੇਸ਼ਾਂ ਵਿਦੇਸ਼ਾਂ 'ਚ ਭੱਜਦੇ ਨਾ ਆਪਾਂ, ਉਹ ਗੁਰੂ ਦੀ ਸੇਵਾ ਦੇ ਵਿੱਚੋਂ ਪ੍ਰਾਪਤ ਆ। ਸੋ ਮੇਰੀ ਬੇਨਤੀ ਹੈ ਕਿ ਸਾਰੇ ਗੁਰਮੁਖੋ ਪਿਆਰਿਓ, ਸਤ ਸੰਗਤ ਵਿੱਚ ਜਾਣ ਕਰਕੇ ਸੇਵਾ ਕਰੋ, ਗੁਰਸਿੱਖੀ ਦੇ ਨਾਲ ਜੁੜੋ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਜੀ ਸਰਮੁਖ ਸਿੰਘ ਹੈ।
ਲਾਗੇ ਲਾਗੇ ਪਿੰਡਾਂ 'ਚ ਦੇਖਦੇ ਆ ਕਿ ਸਿਰਫ ਗਾਉਣ ਵਾਲੀਆਂ ਦੇ ਪੈਸੇ ਲੱਗਦੇ ਦੇਖੇ ਨੇ, ਛੋਟੇ ਛੋਟੇ ਬੱਚਿਆਂ ਦਾ ਸਨਮਾਨ ਕੀਤਾ, ਉਹਨਾਂ ਦੇ ਚਿਹਰੇ ਦੀ ਜਿਹੜੀ ਲਾਲੀ ਆ ਜਾਂ ਉਹਨਾਂ ਦੀ ਖੁਸ਼ੀ ਆ, ਦੇਖਣ ਵਾਲੀ ਸੀ। ਕਿਵੇਂ ਮਨ 'ਚ ਆਇਆ ਖਿਆਲ?
ਬਹੁਤ ਵਧੀਆ ਲੱਗਾ ਜੀ। ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੇ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਪਹੁੰਚੇ ਜੇ ਔਰ ਸਾਡੀ ਇਸ ਰੌਣਕ ਨੂੰ ਜਗ੍ਹਾ ਜਗ੍ਹਾ ਤੇ ਪਹੁੰਚਾ ਰਹੇ ਜੇ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਔਰ NRI ਵੀਰਾਂ ਦਾ ਬਹੁਤ ਸਾਥ ਆ ਤੇ ਸਾਡੇ ਨਗਰ ਦੇ ਵਿੱਚ ਵੀ ਜਿੰਨੇ ਨੌਜਵਾਨ ਆ, ਸਾਰੇ ਅੱਗੇ ਹੋ ਕੇ ਬਹੁਤ ਵਧੀਆ ਉਪਰਾਲੇ ਨਾਲ ਕਰਦੇ ਨੇ ਤੇ ਬਹੁਤ ਵਧੀਆ ਕੰਮ ਜਿਹੜਾ ਇਹ ਆਰੰਭਿਆ ਵਾ ਸੰਗਤ ਨੇ ਤੇ ਬਹੁਤ ਵਧੀਆ ਵਾ, ਕਿਉਂਕਿ ਇਹ ਜਿਹੜੇ ਛੋਟੇ ਬੱਚੇ ਆ, ਇਹਨਾਂ ਤੋਂ ਹੀ ਆਪਾਂ ਪਨੀਰੀ ਤਿਆਰ ਕਰਨੀ ਆ। ਜੇ ਇਹ ਪਨੀਰੀ ਤਿਆਰ ਆਪਣੀ ਹੋਊਗੀ ਤੇ ਅਗਾਂਹ ਇਹ ਵੀ ਕਿਸੇ ਨੂੰ ਸਿੱਖਿਆ ਦੇਣਗੇ। ਬਹੁਤ ਵਧੀਆ ਉਪਰਾਲਾ ਵਾ ਸਾਰੇ ਨੌਜਵਾਨਾਂ ਦਾ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇੱਦਾਂ ਰਲ ਮਿਲ ਕੇ ਸਾਰੇ ਨੌਜਵਾਨ ਤੁਰੇ ਰਹਿਣ ਅਤੇ ਸੇਵਾ ਅੱਗੇ ਤੋਂ ਅੱਗੇ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕਮੇਟੀ ਪਿੰਡ ਦੇਲਾਂਵਾਲ ਦੀ, ਜਿਨ੍ਹਾਂ ਨੇ ਪਿੰਡ ਦੇ ਵਿੱਚ ਇੱਕ ਵਿਲੱਖਣ ਕੰਮ ਕੀਤਾ ਹੈ ਕਿ ਛੋਟੇ ਛੋਟੇ ਬੱਚੇ ਜੋ ਉਹਨਾਂ ਦੀ ਪਹਿਲਾਂ ਟੈਸਟ ਲਏ ਗਏ ਨੇ, ਜਿਹੜੇ ਟੈਸਟ ਦੇ ਵਿੱਚੋਂ ਪਾਸ ਹੋਏ ਨੇ, ਜਿਹੜੇ ਜ਼ਿਆਦਾ ਅੰਕ ਲੈ ਕੇ ਪਾਸ ਹੋਏ ਨੇ, ਉਹਨਾਂ ਨੂੰ 2100 ਤੇ ਨਾਲੇ ਸ਼ੀਲਡਾਂ, ਜੋ ਦੂਜੇ ਨੰਬਰ ਤੇ ਆਏ ਨੇ ਉਹਨਾਂ ਨੂੰ 1800-1800 ਰੁਪਈਆ। ਅਕਸਰ ਤੁਸੀਂ ਦੇਖਦੇ ਸੀ ਗਾਉਣ ਵਾਲੀਆਂ ਤੋਂ ਪੈਸੇ ਉਡਾਉਂਦੇ, ਪਰ ਇਸ ਪਿੰਡ ਨੇ ਛੋਟੇ ਛੋਟੇ ਬੱਚਿਆਂ ਦੀ ਪਨੀਰੀ ਜਿਹੜੀ ਹੈ ਉਹ ਤਿਆਰ ਕੀਤੀ ਹੈ, ਅੱਗੇ ਜਿਹੜੇ ਪਾਠੀ ਸਿੰਘ ਬਣ ਸਕਣ। ਛੋਟੇ ਛੋਟੇ ਬੱਚੇ, ਉਹਨਾਂ ਦੇ ਚਿਹਰਾ ਦੇਖਣ ਵਾਲਾ ਸੀ, ਇੰਨੀ ਖੁਸ਼ੀ ਸੀ, ਹੋ ਸਕਦਾ ਉਹ ਚਾਅ ਦੇ ਨਾਲ ਹੁਣ ਪੂਰੇ ਪੂਰੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੰਥਿਆ ਲੈਣ। ਭਾਜੀ ਸਾਡੇ ਨਾਲ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ?
ਮੈਂ ਜੀ ਇਹੀ ਦੱਸਣਾ ਚਾਹੁੰਦਾ ਕਿ ਜੋ ਵੀ ਇਹ ਉਪਰਾਲਾ ਕੀਤਾ ਵਾ, ਬਹੁਤ ਵਧੀਆ ਵਾ, ਸਾਰਿਆਂ ਨੇ ਮੇਲ ਮਿਲਾਪ ਨਾਲ ਕੀਤਾ। ਜੋ ਵੀ ਸੇਵਾ ਚੱਲ ਰਹੀ, ਮੈਂ ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਜੀ, 28 ਸਾਲ ਨੌਕਰੀ ਕਰਕੇ, ਤੇ ਇਹ ਵੇਲੇ ਮੈਂ ਲਾਡੀ ਦਾ ਭਰਾ ਜੀ, ਲਾਡੀ ਵੀਰ ਦਾ। ਤੇ ਮੁੱਦੇ ਨੂੰ
ਜਿਹੜਾ ਵੀਰ ਸੇਵਾ ਖੱਟ ਰਿਹਾ ਹੈ ਸਾਰੀ, ਤੁਸੀਂ ਉਹਨਾਂ ਦੇ ਬ੍ਰਦਰ ਹੋ?
ਹਾਂਜੀ, ਮੈਂ ਉਹਨਾਂ ਦੇ ਚਾਚਾ ਜੀ ਦਾ ਲੜਕਾ। ਤੇ ਹੁਣ ਕੀ ਹੋਇਆ ਸੀ, ਜੋ ਮਜ਼੍ਹਬੀ ਸਿੱਖ ਸਾਹਿਬਾਨ ਆ, ਉਹਨਾਂ ਦਾ ਗੁਰਦੁਆਰਾ ਸਾਹਿਬ ਆ ਧੰਨ ਧੰਨ ਬਾਬਾ ਜੀਵਨ ਸਿੰਘ, ਤੇ ਥੋੜਾ ਧਰਮ ਨੂੰ ਚੇਂਜ ਕਰਨ ਵਾਸਤੇ ਉੱਧਰ ਥੋੜਾ ਜ਼ੋਰ ਜ਼ਿਆਦਾ ਸੀ। ਫਿਰ ਅਸੀਂ ਸਲਾਹ ਕੀਤੀ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਲਈ ਆ ਜੀ ਉੱਧਰ। ਉਹ ਤੁਹਾਡੇ ਸਾਹਮਣੇ ਗੁਰਦੁਆਰਾ ਸਾਹਿਬ ਉੱਧਰ ਬਣ ਰਿਹਾ ਜੀ, ਤੇ ਉੱਥੇ ਵੀ ਤਨੋਂ ਮਨੋਂ ਪੂਰੀ ਸੇਵਾ ਚੱਲ ਰਹੀ ਹੈ ਕਿ ਧਰਮ ਨੂੰ ਅੱਗੇ ਚਲਾਇਆ ਜਾਵੇ ਜੀ ਤੇ ਸਾਰੀ ਸੰਗਤ ਨੂੰ ਜੋੜਿਆ ਜਾਵੇ। ਉਹ ਹੋ ਸਕਦਾ ਇਹ ਗੁਰਦੁਆਰਾ ਸਾਹਿਬ ਤੋਂ ਵੀ ਆਲੀਸ਼ਾਨ ਗੁਰਦੁਆਰਾ ਸਾਹਿਬ ਉਹ ਵੀ ਬਣੂਗਾ ਜੀ।
ਗੁਰਦੁਆਰੇ ਦੇ ਆਲੀਸ਼ਾਨ ਕਾਫੀ ਦੇਖੇ ਗਏ ਨੇ, ਪਰ ਜਿਹੜੇ ਉਹਨਾਂ ਦੇ ਵਿੱਚ ਗ੍ਰੰਥੀ ਨੇ, ਉਹਨਾਂ ਦੀ ਕਿਤੇ ਨਾ ਕਿਤੇ ਦੇਖੀ ਜਾਵੇ 3000 ਜਾਂ 3500 ਰੁਪਏ ਤੋਂ ਜਿਹੜੀ ਤਨਖਾਹ ਉਹਨਾਂ ਦੀ ਵੱਧ ਨਹੀਂ। ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਸਕੂਲ ਬੱਚੇ ਪੜ੍ਹਦੇ ਨੇ, ਉਹਨਾਂ ਦੀਆਂ ਕਾਪੀਆਂ ਪੈਨਸਲਾਂ, ਉਹਨਾਂ ਦਾ ਘਰ ਦਾ ਆਪਣਾ ਖਰਚਾ ਹੈ। ਇਹਨਾਂ ਵੱਲ ਵੀ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਨਹੀਂ?
ਇਹਨਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਜੀ। ਇਹਨਾਂ ਨੂੰ ਸਾਰਿਆਂ ਨੂੰ ਅੱਗੇ ਟਾਈਮ ਟਾਈਮ ਤੇ ਪਿਛਲੇ ਪ੍ਰੋਗਰਾਮ 'ਚ ਵੀ ਬਾਬਾ ਜੀ ਨੂੰ ਸਨਮਾਨਿਤ ਕੀਤਾ ਸੀ, ਗਾਂਹ ਤੋਂ ਵੀ ਕਰਦੇ ਰਵਾਂਗੇ। ਇਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਾਂਗੇ, ਇਹਨਾਂ ਦਾ ਪੂਰਾ ਖਰਚਾ ਵੀ ਚੁੱਕਾਂਗੇ ਤੇ ਨਾਲ ਨਾਲ ਬਾਬਾ ਜੀ ਹੋਣਾਂ ਦਾ ਸਾਥ ਕਰਦੇ ਜਾਗਰੂਕ ਵੀ ਕਰਾਂਗੇ, ਹੋਰ ਸੱਜਣ ਵੀ ਜੁੜਨ ਤੇ ਇਹਨਾਂ ਦਾ ਵਧੀਆ ਉਪਰਾਲਾ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਜਿੰਨੀ ਖੁਸ਼ੀ ਆ, ਮੈਂ ਆਪਣਾ ਸਿਰ ਵੱਢ ਕੇ ਵੀ ਇਹ ਖੁਸ਼ੀ ਤੋਂ ਵਾਰ ਦਵਾਂ ਤੇ ਉਹ ਥੋੜਾ ਏ। ਅੱਜ ਪਿੰਡ ਦੇਲਾਂਵਾਲ, ਇਹ ਸਾਰਾ ਇਲਾਕਾ ਜਿੰਨਾ ਵੀ ਖਿਲਚੀਆਂ ਤੋਂ ਲੈ ਕੇ ਖਡੂਰ ਸਾਹਿਬ ਤੱਕ ਇਹ ਪਿੰਡ ਨੇ ਇੱਕ ਦਰਸਾਤਾ ਵੀ ਅੱਜ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਮਾਵਾਂ ਦੇ ਦੁੱਧ ਚੁੰਘਦੇ ਚੁੰਘਦੇ, ਉਹਨਾਂ ਨੇ ਬੱਚਿਆਂ ਨੇ ਸੰਥਿਆ ਲਈ, ਉਹਨਾਂ ਨੂੰ ਪਿੰਡ ਨੇ ਸਨਮਾਨਿਤ ਕੀਤਾ। ਦੇਸ਼ਾਂ ਪ੍ਰਦੇਸ਼ਾਂ ਚੋਂ ਮਾਇਆ ਇਕੱਠੀ ਕਰਕੇ ਕਮੇਟੀ ਨੇ, ਸਾਰੇ ਪਿੰਡ ਨੇ, ਇਲਾਕੇ ਨੇ ਰਲ ਕੇ, ਪਰ ਪਿੰਡ ਦੇਲਾਂਵਾਲ ਦੀ ਕਮੇਟੀ ਜਿਹੜੀ ਬਣੀ ਆ, ਉਹਦਾ ਦੇਣਾ ਨਹੀਂ ਦੇ ਸਕਦੇ। ਇੱਥੇ ਹੁਣ ਇੱਕ ਬਹੁਤ ਵੱਡੀ ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਆ। ਕਲਗੀਧਰ ਪਿਤਾ ਨੇ ਸੱਚੇ ਪਾਤਸ਼ਾਹ ਅੱਜ ਜਿਹੜਾ ਆਪਣਾ ਖਾਲਸਾ ਸਾਜਨਾ ਦਿਵਸ ਹੈ, ਉਹਦੀ ਸਵਾਸਾਂ ਨਾਲ ਸਾਰੇ ਦੇਸਾਂ ਪ੍ਰਦੇਸਾਂ ਵਿੱਚ ਸੰਗਤਾਂ ਨੂੰ ਵਧਾਈ ਹੋਵੇ। ਅੱਜ ਬਾਟਾ ਤਿਆਰ ਕੀਤਾ ਜਾ ਰਿਹਾ ਵਾ। ਅਸੀਂ ਨਾਂ ਲਿਖ ਰਹੇ ਸੀ, ਨਾਂ ਲਿਖ ਰਹੇ ਸੀ ਤੇ ਨਾਂ ਲਿਖੇ 15-20, ਪਰ ਅੱਜ ਕਲਗੀਧਰ ਨੇ ਪਿਤਾ ਕੀਤੀ ਆ ਵੀ ਉਹ ਵੇਖੋ ਹੁਣ ਸਾਹਮਣੇ ਕੈਮਰੇ ਵਾਲੇ ਨੂੰ ਕਹਿੰਦਾ ਮੈਂ ਕੈਮਰੇ ਨਾਲ ਮਾਰ ਕੇ ਦਿਖਾਓ, ਵੇਖ ਠਾਠਾਂ ਮਾਰਦਾ ਇਕੱਠ ਕਕਾਰਾਂ ਲੈਣ ਵਾਸਤੇ, ਕਕਾਰ ਲੈਣ ਵਾਸਤੇ ਠਾਠਾਂ।
ਕਿੰਨੇ ਕੁ ਸਰੀਰ ਆ ਜਿਹੜੇ ਉਹ ਹੁਣ ਤੱਕ ਨਾਮ ਆ ਚੁੱਕੇ ਨੇ?
ਨਾਂ ਤੇ 15 ਤੋਂ 20 ਆਏ ਸੀ, ਪਰ ਉਹ ਕਲਗੀਧਰ ਅਗਾੜੀ ਬੇਨਤੀ ਕੀਤੀ ਸੀ ਵੀ ਇੱਥੇ ਵੱਧ ਤੋਂ ਵੱਧ ਸੰਗਤਾਂ ਅੰਮ੍ਰਿਤ ਛਕਣ। ਅਸੀਂ 2024 ਵਿੱਚ ਹੋਲੇ ਮਹੱਲੇ ਤੇ ਪਿੰਡ ਸਰਾਂ ਤਲਵੰਡੀ ਵਿੱਚ ਵੀ ਅਸੀਂ ਜਿੰਨੇ ਜੋਗੇ ਹੈ ਸੰਗਤਾਂ ਦੇ ਸਹਿਯੋਗ ਨਾਲ, ਬਾਬਾ ਜੀ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਹੋਲੇ ਮਹੱਲੇ ਤੇ ਅੰਮ੍ਰਿਤ ਸੰਚਾਰ ਕਰਵਾਇਆ ਸੀ। ਅਸੀਂ ਚਾਹੁੰਦੇ ਹਾਂ ਵੀ ਸਾਰੇ ਅੰਮ੍ਰਿਤਧਾਰੀ ਸੱਜ ਕੇ ਇੱਥੋਂ ਸੰਸਾਰ ਤੋਂ ਸੁਰਖਰੂ ਹੋ ਕੇ ਜਾਣ। ਇਹ ਐਰਕਾਂ ਪਿੰਡ ਸਰਾਂ ਤਲਵੰਡੀ ਵਿੱਚ ਅੰਮ੍ਰਿਤ ਨਹੀਂ ਛਕਾਇਆ ਗਿਆ। ਅਸੀਂ ਫਿਰ ਇੱਥੇ ਦੇਲਾਂਵਾਲ ਪਿੰਡ ਉਪਰਾਲਾ ਕਰ ਦਿੱਤਾ। ਉਸ ਕਲਗੀਧਰ ਪਿਤਾ ਦੀ ਆਗਿਆ ਅਨੁਸਾਰ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਡਿਊਟੀ ਲਾਉਣਗੇ, ਉੱਥੇ ਜਾਵਾਂਗੇ, ਅੰਮ੍ਰਿਤ ਛਕਾਵਾਂਗੇ, ਨਸ਼ਿਆਂ ਤੋਂ ਦੂਰ ਕਰਾਂਗੇ ਨੌਜਵਾਨੀ ਪੀੜ੍ਹੀ ਨੂੰ। ਤੇ ਅਸੀਂ ਇੱਕ ਹੋਰ ਭਲਵਾਨਾਂ ਨੂੰ ਇਨਾਮ ਮਿਲਿਆ ਕਰਦੇ, ਕਬੱਡੀ ਵਾਲਿਆਂ ਨੂੰ ਇਨਾਮ ਮਿਲਿਆ ਕਰਦੇ ਸੀ। ਅੱਜ ਇੱਥੇ ਬਹੁਤ ਵੱਡਾ ਉਪਰਾਲਾ ਵਾ ਵੀ ਧਾਰਮਿਕ ਪੇਪਰ ਹੋਏ, ਧਾਰਮਿਕ ਪੇਪਰ ਹੋਏ, ਪ੍ਰਸ਼ਨ ਉੱਤਰ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ 150, 200 ਬੱਚੇ ਨੂੰ ਬਹੁਤ ਚੰਗੇ ਰਸਤੇ ਤੋਰਿਆ। ਮਾਵਾਂ ਦਾ ਦੇਣਾ ਨਹੀਂ ਦੇ ਸਕਦੇ, ਪਿਓਆਂ ਦਾ ਦੇਣਾ ਨਹੀਂ ਦੇ ਸਕਦੇ, ਜਿਨ੍ਹਾਂ ਨੇ ਟੈਸਟ ਤਿਆਰ ਕਰਕੇ ਇਸ ਪਿੰਡ ਇਲਾਕੇ ਨੇ, ਪਿੰਡ ਦੇ ਟੀਚਰ ਵਾ, ਪਿੰਡ ਦੀਆਂ ਮਾਵਾਂ ਭੈਣਾਂ ਵਾ, ਸਾਰੀਆਂ ਨੇ ਰਲ ਕੇ, ਉਹਨਾਂ ਨੇ ਰਲ ਕੇ ਬੱਚਿਆਂ ਦੇ ਟੈਸਟ ਪਾਏ। ਟੈਸਟ ਤੇ ਸੰਪੂਰਨ ਸਾਰਾ ਪਿੰਡ 100% ਸੰਪੂਰਨ ਉਤਰਿਆ ਵਾ ਤੇ ਉੱਥੇ ਸਨਮਾਨਿਤ ਕੀਤਾ ਗਿਆ, ਕਿਸੇ ਨੂੰ 2100 ਰੁਪਈਆ, ਕਿਸੇ ਨੂੰ 1100 ਰੁਪਈਆ, ਕਿਸੇ ਨੂੰ 600 ਰੁਪਈਆ, ਜਿੱਦਾਂ ਜਿੱਦਾਂ ਦੀ ਕਿਸੇ ਦੀ ਪੋਜੀਸ਼ਨ ਸੀ। ਜਿਹੜੇ ਬੱਚੇ ਰਹਿ ਗਏ ਉਹਨਾਂ ਦਾ ਵੀ ਧੰਨਵਾਦ, ਉਹ ਵੀ ਤਿਆਰੀ ਕਰਨ, ਫਿਰ ਨਵਾਂ ਪੇਪਰ ਹੋਵੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਤੇ ਇੱਥੇ ਬਹੁਤ ਵੱਡਾ ਇੱਕ ਅੰਮ੍ਰਿਤ ਸੰਚਾਰ ਹੋਣ ਜਾ ਰਿਹਾ। ਕਲਗੀਧਰ ਪਿਤਾ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸਾਡੀ ਨੇੜੇ ਹੋ ਕੇ ਸੁਣੀ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਪਿੰਡ ਦਾ ਵੀ ਦੇਣਾ ਨਹੀਂ ਦੇ ਸਕਦੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਦਾਸ ਦੀ ਡਿਊਟੀ ਲੱਗੀ ਆ ਵੀ ਸੁਧਾਰ ਕਰਨ ਦੀ, ਜਿੰਨਾ ਹੋ ਸਕੇ ਕਰਾਂਗੇ, ਜਿੰਨੇ ਜੋੜੇ ਝਾੜੇ ਜਾ ਸਕੇ ਤੇ ਝਾੜਾਂਗੇ, ਜਿੰਨੇ ਰਹਿ ਗਏ ਹੋਰ ਕੋਈ ਸੰਗਤ ਝਾੜ ਲੂਗਾ। ਜਿੰਨਾ ਜੀਵਨ ਕਾਲ ਵਿੱਚ ਸਾਡਾ ਜੀਵਨ ਆ, ਅਸੀਂ ਸੁਚੇਤ ਕਰਨਾ ਚਾਹੁੰਦੇ ਸਾਰੇ ਇਲਾਕੇ ਨੂੰ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।